ਲੋ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਜਾਨਵਰ ਠੀਕ ਆ ਬਾਈ ਆਪਣੇ ਸਾਰਿਆਂ ਦੇ, ਭਰਾਵਾਂ ਦੇ ਘਰ ਪਰਿਵਾਰ ਠੀਕ ਠਾਕ ਆ? ਲੋ ਜੀ ਬਾਈ, ਅੱਜ ਇੰਨੇ ਦਿਨਾਂ ਬਾਅਦ ਧੁੱਪ ਦੇਖਣ ਨੂੰ ਮਿਲ ਗਈ ਆਪਾਂ ਨੂੰ ਅੱਜ। ਆ ਦੇਖੋ ਸੂਰਜ ਪੂਰਾ ਬਾਈ ਅੱਜ ਚਮਕਾਰੇ ਮਾਰ ਰਿਹਾ ਐਨ, ਠੀਕ ਹੈ ਜੀ। ਬਾਕੀ ਅੱਜ ਆਪਾਂ ਨੇ ਫਿਰ ਧੁੱਪ ਨਿਕਲਦੀ ਸਾਰੇ ਤੁਹਾਨੂੰ ਪਤਾ ਹੀ ਆ, ਆਪਾਂ ਜਦੇ ਕਬੂਤਰ ਆਪਣੇ ਬਾਹਰ ਕੱਢ ਦਈਦੇ ਆ। ਆ ਥੋੜੇ ਸਾਹਮਣੇ ਆ ਬੱਚੇ ਸਾਰੇ ਆਪਾਂ ਬਾਹਰ ਕੱਢਦੇ ਧੁੱਪ ਵਿੱਚ ਜਾਲ 'ਚ ਪਾ ਕੇ। ਬਾਕੀ ਡਾਕਟਰ ਬਾਈ ਆਪਣਾ ਟ੍ਰੀਟਮੈਂਟ ਕਰਨ ਲੱਗਿਆ ਹੋਇਆ, ਮਿਲਾਉਂਦੇ ਆ ਤੁਹਾਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਆ ਹਾਲ ਚਾਲ ਆ?
ਵਧੀਆ ਵਧੀਆ ਵੀਰੇ।
ਬਾਈ ਇੱਕ ਬੱਚਾ ਸਾਡਾ ਨਾ ਮਰਨੇ ਦੀ ਕਗਾਰ ਪਰੇ ਦਾ, ਬਸ ਐਂ ਸਮਝ ਲਓ ਵੀ ਉਹਨੂੰ ਬਚਾ ਲਿਆ।
ਠੰਡ
ਚਲੋ ਠੰਡ ਕਰਕੇ, ਕਿਉਂਕਿ ਠੰਡ ਜ਼ਿਆਦਾ ਤੀ।
ਲੱਤਾਂ ਕਢਾਈਆਂ ਉਹਦੀਆਂ, ਗਰਦਨ ਗਿਰੀ ਪਿਆ ਤਾ ਥੱਲੇ ਤੇ ਹੁਣ ਤਾਂ ਲੈ ਹਿੱਲਣ ਲਾਤਾ, ਬਿੱਠ ਕਰਤੀ, ਹਿੱਲਣ ਲਾਤਾ।
ਹੈਂ ਆ ਦੇਖੋ ਹੁਣ ਐਨ ਬਿੱਠ ਕਰਤੀ ਇਹਨੇ, ਥੋੜਾ ਜਿਹਾ ਕੰਡੇ ਪਰ ਹੋ ਗਿਆ ਇਹ। ਇਹ ਮਰਨੇ ਠੰਡ ਚੜੀ ਵੀ ਤੀ ਪੂਰੀ ਇਹਨੂੰ ਹੁਣ ਬੱਲਮ ਨਾਲ।
ਠੰਡ ਚੜੀ ਵੀ ਇੰਨੀ ਸੀ, ਬੱਲਮ ਕੇ ਛਾਤੀ ਨੂੰ ਭਖਾਰਾ ਦਿੰਦਾ, ਕਿਉਂਕਿ ਜਿਸ ਟਾਈਮ ਛੋਟੇ ਬੱਚੇ ਦੇ ਛਾਤੀ ਨੂੰ ਜਾਮ ਹੋ ਜਾਂਦੀ ਹੈ ਨਾ, ਉਹ ਡੈੱਡ ਹੋ ਜਾਂਦਾ ਇੱਕ ਲੇਖੇ ਦਾ ਉਹ ਵੀ।
ਹਾਂ, ਠੰਡ ਲੱਗ ਗਈ ਇਹਨੂੰ,
ਇਹਦੇ ਪਿਆ ਠੰਡ ਲੱਗੀ, ਹੁਣ ਇਹਨੂੰ ਭਖਾਰਾ ਦਿੰਦਾ ਬੱਲਮ ਕੇ ਦਵਾਈ ਦਿੱਤੀ ਹੈ।
ਇਹ ਥੋੜਾ ਜਿਹਾ ਭਖਾਰਾ ਦਿੱਤਾ ਇਹਨੇ, ਜਦੇ ਬਿੱਠ ਕਰਤੀ। ਉਹ ਬਾਈ ਦੇ ਹੱਥ ਪਰੇ ਬਿੱਠ ਕਰਤੀ।
ਪੇਟ ਦਰਦ, ਕਿਉਂਕਿ ਇਹਦਾ ਬਲੱਡ ਚੱਲ ਪੈਂਦਾ ਤੇ ਜਿਹੜਾ ਪੇਟ ਦਰਦ ਕਰਦਾ ਉਹਦੇ ਖਾਤਰ ਮੈਂ ਇਹਨੂੰ ਉਹਦੀ ਜੈਨਫਲੌਕਸ ਦੀ ਗੋਲੀ ਦੇਤੀ ਘੋਲ ਕੇ ਕੋਸੇ ਪਾਣੀ ਦੇ ਵਿੱਚ, ਇਹਨੂੰ ਗਰਮ ਕਰਿਆ ਫਟਾਫਟ ਚੱਕ ਕੇ ਆ ਕੇ ਮੈਂ ਦੁਪਹਿਰੇ ਹੁਣ ਦੇਖਿਆ।
ਹਾਂ ਅੱਛਾ, ਪਹਿਲਾਂ ਦਿੱਤੀ ਹੋਣੀ ਗੋਲੀ।
ਤੇ ਬਾਕੀ ਦੂਸਰੇ ਵਜੇ ਤਾਂ ਠੀਕ ਆ ਸਭ।
ਠੀਕ ਆ, ਬਾਕੀ ਤਾਂ ਚਲੋ ਠੀਕ ਆ। ਹਾਂ ਆ ਬੈਠੇ ਆ ਨੀਲੀ ਬਾਈ ਸਾਡੀ, ਆ ਨੀਲੀ ਦੇ ਬੱਚੇ ਆ ਬੈਠੇ, ਆ ਬੈਠੇ ਆ।
ਇਹ ਨਹੀਂ ਦਿਖਾਉਣੇ,
ਉਧਰੋਂ ਸਾਡੀ ਸੁਰਖੀ ਬੈਠੀ ਆ, ਇਹ ਸੁਰਖੀ ਦਾ ਬੱਚਾ ਏ।
ਮੈਂ ਦਿਖਾਉਂਦਾ ਨਹੀਂ ਕਬੂਤਰ।
ਅੱਛਾ ਠੀਕ ਆ ਠੀਕ ਆ। ਬਾਕੀ ਸਾਡੇ ਬਾਈ ਆ ਜੋੜੇ ਬੈਠੇ ਆ।
ਆ ਗਈ ਜਾਨ ਹੁਣ।
ਬਾਈ ਨੇ ਚਲੋ ਆਏ ਆ, ਬੱਚਾ ਬਚਾਤਾ। ਇਹ ਥੋੜਾ ਜਿਹਾ ਇਹਨੂੰ ਬੱਲਬ ਦਾ ਨਾ, ਜਿਹੜਾ ਦੂਆ ਪਹਿਲਾਂ ਵਾਲੇ ਬੱਲਬ ਚੱਲਦੇ ਹੁੰਦੇ ਤੇ ਉਹ ਲਾਇਆ ਵਾ ਆਪਾਂ ਨੇ ਖੁੱਡੇ ਵਿੱਚ ਵੀ ਥੋੜਾ ਜਿਹਾ ਭਖਾਰਾ ਰਹੇ ਉਹ ਬੱਲਬ ਨਾਲ। ਹੁਣ ਅਸੀਂ ਫਿਰ ਇਹਦੇ ਮਤਲਬ ਛਾਤੀ ਨੂੰ ਥੋੜਾ ਜਿਹਾ ਪੋਟਾ, ਜਿੱਥੇ ਪੋਟਾ ਜਿਹਾ ਹੁੰਦਾ ਛਾਤੀ ਜੀ ਨੂੰ, ਉਹਨੂੰ ਭਖਾਰਾ ਜਿਹਾ ਦਿੱਤਾ ਤਾਂ ਬੱਚਾ ਮਾੜਾ ਜਿਹਾ ਬਿੱਠ ਕਰੀ ਬੱਚੇ ਨੇ, ਜਦੇ ਬਿੱਠ ਕਰਤੀ, ਮਤਲਬ ਥੋੜਾ ਜਿਹਾ ਕੰਡੇ ਜਿਹੇ ਪਰ ਹੋ ਗਿਆ। ਬਾਕੀ ਦੇਖਦੇ ਹਾਂ ਹੁਣ ਜੇ ਬਚ ਜਾਵੇ ਤਾਂ ਵਧੀਆ ਗੱਲ ਆ ਹਨਾ। ਠੰਡ ਲੱਗ ਗਈ ਇਹਨੂੰ ਵਿਚਾਰੇ ਨੂੰ। ਠੰਡ ਵੀ ਬਾਈ ਇੰਨੀ ਤੀ ਪੁੱਛੋ ਕੁਛ ਨਾ, ਧੁੰਦੇ ਬਹੁਤ ਪੈਂਦੀ ਤੀ, ਧੁੰਦ ਇੰਨੀ ਪੈਂਦੀ ਤੀ, ਧੁੰਦ ਕਰਕੇ ਵਿਚਾਰਿਆਂ ਨੂੰ ਬਾਹਰ ਵੀ ਨਹੀਂ ਕੱਢ ਸਕਦੇ ਧੁੱਪ ਲਵਾਉਣ ਨੂੰ।
ਉਹ ਤਾਂ ਯਾਰ
ਹੁਣ ਆਇਆ ਚਲੋ ਠੀਕ ਹੋ ਗਿਆ ਥੋੜਾ ਜਿਹਾ, ਹੋ ਜਾਊਗਾ ਕਾਇਮ।
ਹਾਂ ਕਰ ਦੇਣਾ ਕੰਮ।
ਚਲੋ ਬਾਕੀ ਜਿੰਨੀ ਇਹਦੀ
ਬਾਜਾ ਛਿੱਕਾ ਮਾਰਨ ਲੱਗ ਗਿਆ, ਸਮਝ ਇਹਦੀ ਛਾਤੀ ਖੁੱਲ ਗਈ, ਸਾਹ ਆਉਣ ਲੱਗ ਗਿਆ ਇਹਨੂੰ। ਇਹਦਾ ਸਾਹ ਰੁਕ ਗਿਆ ਠੰਡ ਦੇ ਵਿੱਚ, ਛਾਤੀ ਜਾਮ ਹੋ ਗਈ ਸੀ ਤੇ ਹੁਣ ਉਹ ਭਖਾਰਾ ਦੇ ਕੇ ਸਾਹ ਚੱਲ ਪਿਆ।
ਹੈਂ। ਹੂੰ ਹੂੰ ਹਾਂ ਨਾ ਉਹਦੇ ਹਾਲੇ ਮਤਲਬ ਹਾਲੇ ਕੰਬਦਾ ਇਹ, ਠੰਡ ਹੈ ਇਹਨੂੰ ਚੜੀ ਵੀ।
ਪਹਿਲਾਂ ਤਾਂ ਮੂੰਹ ਐਂ ਅੜਦਾ ਤਾਂ ਹੁਣ ਤਾਂ ਮੂੰਹ ਗਰਦਨ ਹਿਲਾਉਂਦਾ, ਆਲੇ ਕੰਬ ਵਾਲੇ ਜਿਹੜਾ ਇਹ ਕੰਬਦਾ ਹੈ ਨਾ, ਕੰਬਣੇ ਦਾ ਮਤਲਬ ਇਹ ਵੀ ਠੰਡ ਪੂਰੀ ਲੱਗੀ ਵੀ ਦੀ ਇਹਨੂੰ।
ਹਾਂ
ਹੁਣ ਇਹਨੂੰ ਹੌਲੀ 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 ਅੰਦਰ ਗਰਮੀ ਜਾਣੀ ਹੈ ਇਹਦੇ ਤੇ ਫੇਰ ਇਹਨੇ ਐਂ ਸੈੱਟ ਹੋ ਜਾਣਾ।
ਹੂੰ ਸਹੀ ਹੈ।
ਔਰ ਦਵਾਈ ਵੀ ਆਪਣਾ ਕੰਮ ਕਰੂਗੀ,
ਚਲੋ ਦਵਾਈ ਵੀ ਦੇਤੀ, ਬਾਕੀ ਦੇਖੋ ਕਿਆ ਬਣਦਾ ਹਨਾ।
ਬਾਕੀ ਬਾਬਾ ਨਾਨਕ।
ਬਾਕੀ ਹੁਣ ਤਾਂ ਫਿਰ ਮਹਾਰਾਜ ਆ,
ਜੇ ਮੈਂ ਕਿਤੇ ਮੰਨ ਲਾ ਵੀ ਸਵੇਰ ਤੇ ਜੇ ਨਾ ਦੇਖਣ ਲੱਗ ਜਾਵਾਂ, ਮੈਂ ਕਹਿੰਦਾ ਮੇਰੇ ਸਾਹਮਣੇ ਬੱਚੇ ਪਏ ਰਹਿਣ ਛੋਟੇ, ਮਰ ਨਹੀਂ ਸਕਦੇ।
ਉਹੀ ਤਾਂ ਚੱਕਰ ਆ। ਹੁਣ ਕੰਮ ਵੀ ਕਰੀਏ ਕਿਆ, ਬੰਦਾ ਕਿਆ ਕਿਆ ਕਰੀਏ ਯਾਰ।
ਕੰਮ ਕਰਨਾ ਵੀ ਜ਼ਰੂਰੀ, ਸਭ ਕੁਝ ਕਰਨਾ ਪੈਂਦਾ ਹੈ।
ਚਲੋ ਕੰਮ ਵੀ ਜ਼ਰੂਰੀ ਹੈ, ਇਹ ਵੀ ਜ਼ਰੂਰੀ ਹੈ।
ਕਬੂਤਰ ਸਾਲੇ ਬਹਿੰਦੇ ਹੀ ਨਹੀਂ ਨਾ, ਪਰ ਇਹਨਾਂ ਨੂੰ ਆਪ ਠੰਡ ਲੱਗਦੀ ਹੈ, ਇਹ ਕੀ ਕਰਨ।
ਹਾਂ, ਤਾਂ ਹੀ ਉਹੀ ਤਾਂ ਗੱਲ ਆ, ਜੇ ਕਬੂਤਰ ਵੀ ਥੋੜ੍ਹਾ ਦੇਖਭਾਲ ਕਰੀਏ। ਇਹਦਾ ਬੱਲਮ ਨੇ ਵੀ ਬਹੁਤ ਭਖਾਰਾ ਦਿੱਤਾ ਵਾ ਇਹ ਬੱਚੇ। ਆ ਦੇਖ, ਹੋਰ ਵੀ ਤਾਂ ਪਲਦੇ ਹੀ ਆ। ਹੁਣ ਆਹ ਦਿਖਾ, ਬੱਚੇ ਪਏ ਥੱਲੇ, ਐਨ ਵਧੀਆ ਏ ਉਹ, ਠੀਕ ਠਾਕ।
ਹਾਂ ਉਹ ਇੱਕ ਸਾਲੇ ਦੂਏ ਜਿਹੜੇ ਬੜੇ ਕਬੂਤਰ ਮਸਤ ਆ ਉਧਰ, ਉਹ ਇਹਦੇ ਉੱਪਰ ਬਹਿ ਕੇ ਝਾਟ ਵੀ ਲੈਣ ਲੱਗ ਜਾਂਦੇ ਸਾਲੇ।
ਹਾਂ, ਅੱਛਾ।
ਹਾਂ ਭੈਣ ਚੋਦ ਦੇ ਉੱਪਰ ਮੈਂ ਹੁਣ ਉਹਨਾਂ ਦੇ ਅੱਜ ਕੱਢ ਕੇ ਇੱਧਰ ਕਰੇ ਆ ਹੁਣ।
ਹਾਂ, ਮੈਂ ਖਾਲੀ ਕਰਤਾ ਉੱਧਰਲਾ ਗੋਡਾ, ਤਿੰਨ ਚਾਰ ਕੇ ਆ ਉੱਧਰ, ਬਾਕੀ ਸਾਰੇ ਜੋ ਚ ਪਾ ਤੇ ਜਾਲ ਚ। ਮਾਂ ਨਾਲੇ ਸਾਲਿਆਂ ਨੂੰ ਧੁੱਪ ਲੱਗ ਜੂਗੀ ਘੰਟਾ ਖੰਡ।
ਆਹ ਚਕੰਨਾ ਕਿੰਨਾ ਹੋ ਗਿਆ, ਦੇਖੋ ਲੈ ਕਿੰਨਾ ਚਕੰਨਾ ਹੋ ਗਿਆ ਦੇਖੋ।
ਹਾਂ, ਚੱਲ ਵਧੀਆ ਯਾਰ।
ਇਹਨਾਂ ਨੂੰ ਹਮੇਸ਼ਾ ਨੱਕ ਤੇ ਭਖਾਰਾ ਜ਼ਿਆਦਾ ਮਿਲਦਾ।
ਹਾਂ, ਅੱਛਾ, ਠੀਕ ਆ।
ਹਾਂ ਪੈ ਗਈ ਜਾਨ ਆਰਾਮ ਨਾਲ।
ਚਲੋ ਵਧੀਆ, ਵਿਚਾਰਾ ਸੈੱਟ ਹੋ ਜਾਵੇ ਹਨਾ। ਬਾਕੀ ਇੱਧਰ ਆਪਾਂ ਨੇ ਬਾਈ ਬਚੇ ਪਾਏ ਵੇ ਆ ਜਾਲ ਦੇ ਵਿੱਚ, ਧੁੱਪ ਲੱਗ ਜਾਵੇ ਚਲੋ, ਤਾਂ ਕਰਕੇ ਆਪਾਂ ਨੇ ਛੱਡਤੇ ਤੇ ਜਾਲ ਵਿੱਚ ਥੋੜ੍ਹੇ ਜਿਹੇ। ਹੁਣ 4-5 ਦਿਨ ਹੋ ਗਏ ਤੇ ਲਗਾਤਾਰ ਲਗਾਤਾਰ ਇਹ ਮਤਲਬ ਧੁੱਪ ਨਿਕਲੀ ਨਹੀਂ ਹੈਗੀ, ਬੱਚਿਆਂ ਨੂੰ ਧੁੱਪ ਦਿਖਾਈ ਨਹੀਂ ਹੋਈ। ਹੁਣ ਅੱਜ ਚਲੋ ਵਧੀਆ ਮੌਸਮ ਹੋ ਗਿਆ ਐਨ, ਮਹਾਰਾਜ ਨੇ ਸੁਣ ਲਈ, ਮੌਸਮ ਖੁੱਲ੍ਹ ਗਿਆ ਵਧੀਆ, ਧੁੱਪ ਨਿਕਲ ਆਈ। ਤਾਂ ਕਰਕੇ ਹੁਣ ਆਪਾਂ ਬੱਚੇ ਜਾਲ 'ਚ ਪਾਤੇ ਸਾਰੇ ਹੈ ਨਾ, ਵੀ ਚਲੋ ਜਿਹੜੇ 2-3 ਘੰਟੇ ਹੈਗੇ ਵਧੀਆ ਧੁੱਪ ਲੱਗ ਜੂਗੀ, ਮੌਸਮ ਵਧੀਆ ਖੁੱਲ੍ਹ ਗਿਆ। ਬਾਕੀ ਆ ਮੈਂ ਥੋੜ੍ਹੀ ਜਿਹੀ ਸੁਆਹ ਸਿੱਟੀ ਦੀ, ਵਿੱਚ ਗਿੱਲਾ ਹੋ ਗਿਆ ਤਾ ਯਾਰ ਬਹੁਤ ਜ਼ਿਆਦਾ। ਮੈਂ ਕਿਹਾ ਚੱਲ ਸੁਆਹ ਨਾਲ ਸੁੱਕ ਜੂਗਾ, ਫਿਰ ਸੁੱਕ ਕੇ ਮੈਂ ਸਾਰਾ ਇਹ ਉਹਦੇ ਨਾਲ ਸਾਫ਼ ਕਰ ਦੇਣਾ ਖੁੱਡਾ ਸਾਰਾ, ਐਨ ਸਹੀ ਕਰ ਦੇਣਾ। ਫਿਰ ਮੈਂ ਇਹਨੂੰ ਸਾਫ਼ ਕਰਕੇ ਫਿਰ ਸੁਆਹ ਸੂਹ ਜੀ ਸਾਰੀ ਕੱਢ ਦੇਣੀ, ਸੁਆਹ ਨਾਲ ਥੋੜ੍ਹਾ ਜਿਹਾ ਪਾਣੀ ਜਿਹਾ ਸੁੱਕ ਜਾਊਗਾ। ਆਹ ਤਾਂ ਚਲੋ ਖੁੱਡਾ ਠੀਕ ਆ, ਇਹਦਾ ਖੁੱਡਾ ਸੁੱਕਾ ਹੀ ਆ। ਆਹ ਜਿੱਥੇ ਨਾ ਅਸੀਂ ਪਾਣੀ ਰੱਖਦੇ ਆ, ਇਸ ਵਾਲੇ ਪਾਣੀ ਦੇ ਵਿੱਚ ਡੁਬਕੀਆਂ ਮਾਰਨ ਲੱਗ ਜਾਂਦੇ, ਤਾਂ ਫਿਰ ਇੰਨਾ ਕੁ ਆਹ ਟੁੱਟਾ ਜਾਂ ਫਿਰ ਇਹਨਾਂ ਨੇ ਵੀ ਗਿੱਲਾ ਕਰਿਆ ਵਾ। ਬਾਕੀ ਤਾਂ ਚਲੋ ਖੁੱਡਾ ਤਾਂ ਸੁੱਕਾ ਆਪਣਾ ਐਨ ਵਧੀਆ ਏ, ਛੋਟਾ ਆ ਬੱਚਿਆਂ ਵਾਲਾ, ਜੋੜਿਆਂ ਵਾਲਾ ਜਿਹੜਾ ਐਨ ਠੀਕ ਆ। ਲਓ ਫਿਰ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਬਾਈ ਬੱਚਾ। ਬਾਈ ਨੇ ਬੱਚਾ ਬਚਾ ਤਾਂ ਲਿਆ, ਚਲੋ ਬਚ ਗਿਆ ਹੁਣ ਠੰਡ ਤੇ, ਧੁੱਪ ਜੀ ਲੱਗ ਗਈ, ਉਹਦਾ ਸੇਕ ਜਿਹੜਾ ਦਿੱਤਾ ਨਾ ਉਹਨੇ ਬਚਾ ਲਿਆ ਇਹਨੂੰ। ਮਾੜਾ ਜਿਹਾ ਕੱਢ ਹੁਣ, ਕਿੱਥੇ ਖੁਫੀਆ ਏਜੰਸੀ 'ਚ ਪਾ ਲਿਆ ਇਹਦਾ ਤਾਂ।
ਬਾਈ ਪਤਾ ਕਿਆ ਗੱਲ ਆ, ਇਹਦੇ ਕੋਟ ਦੇ ਵਿੱਚ ਨਾ ਰੂਈ ਆ, ਕੋਟ 'ਚ ਰੂਈ ਗਰਮ ਕਰਕੇ ਪੂਰਾ ਨਿੱਘ ਦੇਤਾ।
ਹਾਂ, ਅੱਛਾ, ਤਾਂ ਨਿਗਾਸ ਦੇ ਦਿੱਤਾ ਇਹਨੂੰ, ਇਹਦਾ ਕੋਟ ਦਾ ਨਿੱਘ ਦੇ ਦਿੱਤਾ।
ਵੈਸੇ ਜਿਹੜੇ ਜਿਹੜੇ ਟਾਈਮ ਚੱਕਿਆ ਤਾ ਨਾ, ਉਸ ਟਾਈਮ ਇਹਦੀ ਕੰਡੀਸ਼ਨ ਬਹੁਤ ਮਾੜੀ ਸੀ, ਗਰਦਨ ਗੇਰੀ ਹੋਈ ਤੀ ਤੇ ਮਰਨੇ ਦੀ ਕਗਾਰ ਪਰ ਹੈ।
ਹੂੰ ਹੂੰ ਠੰਡ ਬਹੁਤ ਚੜਿਆ ਵਾ ਤੇ ਉਹਨੂੰ ਠੰਡ। ਹੁਣ ਦਿਖਾ ਇਹਨੂੰ ਕਿੱਦਾਂ ਕਾਇਮ ਹੋ ਗਿਆ।
ਠੰਡ ਪਕਾ ਜਿਹੜੇ ਕਹਿੰਦੇ ਨੇ ਨਾ ਵੀਰੇ ਆਪਣੇ, ਨਹੀਂ ਇੱਕ ਗੱਲ ਇੱਥੇ ਗੱਲ ਇੱਕ ਹੋਰ ਵੀ ਆ,
ਦੇਖੋ ਬਾਈ, ਇਹ ਬੰਦੇ ਇਹ ਜਿਹੇ ਇਹ ਨਿਆਣਿਆਂ ਵਾਂਗ ਪਾਲਦੇ ਕਈ ਵਾਰ ਇਹ।
ਗੱਲ ਪਤਾ ਕਿਆ ਭਰਾ, ਇਹ ਨਾ ਜਿਹੜੇ ਨਾ ਕਬੂਤਰ ਆਪਾਂ ਕਹਿ ਦਿੰਦੇ ਬੱਚੇ ਮਰਦੇ ਠੰਡ ਮਾ, ਮੂੰਹ ਜਿਹਾ ਡਟ ਕੇ ਮਰੇ ਨਾ ਜਿਹੜੇ ਛੋਟੇ ਛੋਟੇ, ਤੇ ਉਹਨਾਂ ਦਾ ਰੀਜਨ ਇਹੀ ਆ, ਠੰਡ ਦੇ ਵਿੱਚ ਆ ਜਾਂਦੇ ਆ। ਤੇ ਆਹ ਦੇਖੋ ਵੀਰੇ, ਉਹ ਉਸ ਟਾਈਮ ਦੇ ਵਿੱਚ ਕੰਡੀਸ਼ਨ ਕੁਛ ਹੋਰ ਤੀ, ਲੱਤਾਂ ਕੜਾਈਆਂ ਵੀ ਤੀਆਂ, ਹੁਣ ਆਪਣੇ ਆਏ
ਹੁਣ ਦੇਖ ਲਓ, ਤੁਹਾਡੇ ਸਾਹਮਣੇ ਆ ਹੁਣ।
ਲਓ ਤੁਰਦਾ ਹੁਣ
ਸਹੀ ਹੈ, ਠੀਕ ਆ ਹੁਣ ਯਾਰ।
ਸੈੱਟ ਐਨ। ਇਹਨੇ ਜੇ ਅੱਧਾ ਘੰਟਾ ਮੈਂ ਹੋਰ ਰੱਖ ਲਿਆ, ਗਰਮੈਸ਼ ਦੇਤੀ, ਜਮਾਂ ਹੀ ਸੈੱਟ ਆ।
ਇਹਨੂੰ ਗਰਮੈਸ਼ ਚਾਹੀਦੀ ਹੈ ਹੋਰ ਵਿਚਾਰੇ।
ਇਹਦੇ ਛਾਤੀ ਨੂੰ ਠੰਡ ਲੱਗ ਗਈ ਸੀ ਨਾ ਜਿਹੜੀ, ਉਹ ਹੁਣ ਜਿੱਕਣਾ ਮੈਂ ਭਖਾਰਾ ਦਿੰਦਾ ਇਹਨੂੰ ਸੈੱਟ ਹੋ ਜਾਣੀ, ਦਵਾਈ ਵੀ ਦਿੱਤੀ ਆ।
ਹੂੰ ਹੂੰ ਹੂੰ
ਹੁਣ ਜਿਥਰੋਮਾਈਸਿਨ ਔਰ ਬੈਟਨੀਸੋਲ ਦੀ ਗੋਲੀ ਆ, ਉਹ ਦੇਤੀਆਂ।
ਹੂੰ ਬਸ ਠੀਕ ਆ, ਹੋ ਜਾਣਾ ਇਹਨੂੰ ਸੈੱਟ।
ਤੇ ਜਿਹੜੀ ਦਰਦ ਪੇਟ ਦਰਦ ਦੀ ਤੀ, ਉਹਦੇ ਖਾਤਰ ਆਪਣੀ ਉਹ ਦਿੱਤੀ ਤੀ ਜੈਨਫਲੌਕਸ, ਤਿੰਨੇ ਮਿਕਸ ਇਕੱਠੀਆਂ ਕਰਕੇ ਨਾ ਇੱਕ ਬੂੰਦ ਮੂੰਹ 'ਚ ਪਾਤੀ ਉਹਦੇ।
ਹੂੰ, ਅੱਛਾ। ਹੂੰ ਹੂੰ ਠੀਕ ਆ, ਹੁਣ ਮਤਲਬ ਬਚ ਜੂਗਾ।
ਕਿਉਂਕਿ ਹੈਂ, ਹਾਂ, ਆਰਾਮ ਨਾਲ ਮਰ ਨਹੀਂ ਦਿੰਦਾ ਹੈਗਾ।
ਬਸ ਠੀਕ ਆ, ਠੀਕ ਆ।
ਡਾਕਟਰ ਕਾਹਦਾ ਫਿਰ, ਜੇ ਤੁਹਾਡੇ ਕੋਲ ਲਿਖਿਆ ਹੋਇਆ ਡਾਕਟਰ ਆ ਜਿਹੜਾ ਹੁਣ ਉਹਦੇ ਪਰ ਖਰਾ ਉਤਰਨਾ ਹੀ ਪੈਂਦਾ।
ਹਾਂ, ਨਾ ਨਾ ਠੀਕ ਆ, ਬਚਣਾ ਵੀ ਚਾਹੀਦਾ ਯਾਰ, ਠੰਡ ਵੀ ਬਹੁਤ ਹੀ ਨਾ।
ਇਹਦੇ ਵਿੱਚ ਮਾਣ ਕੋਈ ਨਹੀਂ ਹੈਗਾ ਵੀ ਹਾਂ, ਕਿਉਂਕਿ ਮੈਂ ਵੀ ਪਹਿਲਾਂ ਤਾਂ ਐਂ ਦੇਖਿਆ ਵੀ ਬਚ ਸਕਦਾ ਜਾਂ ਨਹੀਂ, ਫਿਰ ਮੈਂ ਭਖਾਰਾ ਦਿੱਤਾ ਥੱਲੇ ਤਾਂ ਲੱਗਿਆ ਸਭ ਤੋਂ ਬੜਾ ਰੀਜਨ ਤਾਂ ਇਹੀ ਲੱਗਿਆ ਵੀ ਠੰਡ 'ਚ ਆਇਆ ਵਾ ਤੇ ਪੇਟ ਦਰਦ ਕਰਦਾ ਹੋਊਗਾ, ਕਿਉਂਕਿ ਆਪਣੇ ਜਿਹੜੇ ਬੱਚੇ ਹੁੰਦੇ ਆ ਨਾ, ਤੇ ਉਹ ਬੱਚੇ ਵੀ ਆਪਣੇ ਇੱਦਾਂ ਹੀ ਘਰਾਂ ਦੇ ਵਿੱਚ ਜਿੱਦਾਂ ਬਿਮਾਰ ਹੋ ਜਾਂਦੇ ਆ, ਉਹਨਾਂ ਨੂੰ ਵੇਖਣੀ ਕਿ ਡਾਕਟਰ ਭਖਾਰਾ ਦਿੰਦਾ ਛਾਤੀ ਨੂੰ ਉਹਨਾਂ ਦੇ ਜਾ ਕੇ, ਤੇ ਉਹੀ ਹੁਣ ਕਾਰਨ ਫਿਰ ਮੈਂ ਇਹਨੂੰ ਇੱਕਣੀ।
ਹੂੰ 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 ਹੂੰ। ਆਪਾਂ ਯਾਰ ਨਿਆਣਿਆਂ ਵਾਲਾ ਹੀ ਕੰਮ ਹੈ ਇਹਨਾਂ ਦਾ ਵੀ, ਜਿੱਦਾਂ ਆਪਣੇ ਨਿਆਣੇ ਨੂੰ ਆਪਾਂ ਸਾਂਭ ਸਾਂਭ ਰੱਖਦੇ ਆ, ਰਜਾਈ 'ਚ ਵਾੜਦੇ ਆ, ਕਦੇ ਆਪਣੇ ਛਾਤੀ ਨਾਲ ਲਾਉਂਦੇ ਆ ਉਹਨੂੰ ਭਖਾਰਾ ਦੇਣ ਨੂੰ ਗਰਮੀ ਵਿੱਚ, ਵੀ ਇਹਨੂੰ ਵੱਧ ਤੇ ਵੱਧ ਗਰਮੀ ਮਿਲੇ।
ਬਿਲਕੁਲ। ਹਾਂ। ਹੂੰ
ਉੱਦਾਂ ਹੀ ਇਹਨਾਂ ਦਾ ਵਿਚਾਰਿਆਂ ਦਾ, ਜਿੱਕਣਾ ਇਹਨੂੰ ਹੁਣ ਗਰਮੈਸ਼ ਮਿਲੂਗੀ ਇਹਨੂੰ ਵੱਧ ਤੇ ਵੱਧ ਜਿੰਨੀ, ਇਹਨੇ ਉਨਾ ਛੇਤੀ ਕਾਇਮ ਹੋਣਾ ਏ। ਬਾਕੀ ਦਵਾਈ ਵਾਲਾ ਕੰਮ ਦਵਾਈ ਨੇ ਕਰ ਦੇਣਾ।
ਹੂੰ ਅੱਜ ਮੈਂ ਸਵੇਰੇ ਠੰਡੇ ਪਾਣੀ ਵੀ ਨਹਾ ਕੇ ਅੱਜ ਮੈਂ ਗਿਆ, ਮੈਨੂੰ ਵੀ ਜ਼ੁਕਾਮ, ਛਾਤੀ ਦਰਦ ਕਰਦੀ ਸੀ ਥੋੜ੍ਹਾ, ਤੇ ਚਾਹ ਪੀਤੀ ਤਾਂ ਸੈੱਟ ਹੋਇਆ।
ਹੂੰ। ਹਾਂ ਯਾਰ, ਠੰਡ ਹੈ ਬਹੁਤ ਆ, ਇਹ 'ਚ ਕੋਈ ਉਹ ਨਹੀਂ ਹੈਗਾ, ਠੰਡ ਹੈ ਹੀ ਬਹੁਤ ਆ। ਬੰਦਾ ਚੰਗਾ ਭਲਾ ਵੀ ਭੈਣ ਚੋ।
ਹਾਂ, ਤੇ ਬਾਈ ਐਂ ਯਾਰ ਵੀਰੇ, ਪਤਾ ਗੱਲ ਕਿਆ ਯਾਰ, ਇੱਕ ਨਾ ਸਭ ਤੋਂ ਬੜੀ ਗੱਲ ਇਹ ਆ ਵੀ ਕਬੂਤਰ ਹੁਣ ਇਹ ਬੱਚੇ ਹੁਣ ਅੱਗੇ ਹੁਣ ਅਗਲਾ ਮਹੀਨਾ ਫਰਵਰੀ ਦਾ ਆ ਜਾਣਾ, ਠੀਕ ਆ, ਫਿਰ ਉਹ ਟਾਈਮਾਂ ਦੇ ਵਿੱਚ ਉਡਾਈਆਂ ਵੀ ਕੋਈ ਛਤਰੀਆਂ ਪਰ ਵੀ ਲਾਉਣੇ ਬੱਚੇ, ਹਨਾ।
ਹੂੰ ਹੂੰ।
ਹੁਣ ਇੱਕ ਨਹੀਂ ਮਰਨ ਲੱਗ ਗਈ, ਇੱਕ ਇੱਕ ਕਰਕੇ ਜੇ ਬੱਚਾ ਫਿਰ ਰਹੂੰਗਾ ਕਿਆ, ਹਨਾ।
ਹਾਂ ਸਹੀ ਹੈ।
ਤੇ ਕੇਅਰ ਵੀਰੇ ਬਹੁਤ ਆ ਕਰੀ, ਹੁਣ ਆ ਕੇ ਨੱਠ ਭੱਜ ਕਰੀ ਤਾਂ ਬਚਾਇਆ। ਮੈਂ ਤਾਂ ਇੱਕ ਵਾਰ ਤਾਂ ਐਂ ਹੋ ਗਿਆ ਵੀ ਆ ਗਿਆ, ਠੀਕ ਆ, ਤੇ ਹੁਣ ਕਿਆ ਪਤਾ ਇਹਨੇ ਕੋਈ ਦੇ ਕੇ ਹੀ ਜਾਣਾ।
ਹੂੰ ਹੂੰ। ਚਲੋ ਬਾਕੀ ਮਹਾਰਾਜ ਆ ਬਾਈ ਬਚਾਉਣੇ ਵਾਲਾ ਹਨਾ, ਬੰਦਾ ਆਪਣਾ ਜ਼ੋਰ ਲਾਉਂਦਾ।
ਹਾਂ ਬਿਲਕੁਲ, ਉਹੀ ਉੱਪਰ ਵਾਲਾ ਬਾਈ, ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਆ, ਬਾਕੀ ਤਾਂ ਉੱਪਰ ਬੈਠਾ ਉਹਦੇ।
ਹੂੰ। ਚਲੋ ਬਚ ਜਾਵੇ, ਆਪਣਾ ਫਰਜ਼ ਆਪਾਂ ਨੇ ਰੱਖੇ ਵੇ, ਆਪਣਾ ਫਰਜ਼ ਬਣਦਾ ਵੀ ਆਪਾਂ ਧਿਆਨ ਦਈਏ ਨਾ।
ਕੋਈ ਵੀ ਬੰਦਾ ਜਿਹੜੇ ਵੀ ਕਬੂਤਰਬਾਜ਼ ਆ, ਕੋਈ ਬੰਦਾ ਨਹੀਂ ਚਾਹੁੰਦਾ ਕਿ ਇਹਦਾ ਮਰ ਜਾਵੇ।
ਇਹਨੂੰ ਲੱਗੀ ਸਵੇਰੇ ਹੀ ਆ ਠੰਡ, ਸਵੇਰੇ ਹੀ ਠੰਡ ਲੱਗੀ ਇਹਨੂੰ।
ਹੈਂ, ਅਸਲ 'ਚ ਕਬੂਤਰਾਂ ਦੇ ਬਹਿੰਦੇ ਨਹੀਂ ਨਾ ਉੱਪਰ, ਜਿਸ ਤਰ੍ਹਾਂ ਹੁਣ ਕਬੂਤਰ
ਹੂੰ, ਜੇ ਇਹ ਬੈਠ ਜਾਵੇ ਫਿਰ ਭਖਾਰਾ ਮਿਲੀ ਜਾਂਦਾ ਇਹਨਾਂ ਨੂੰ।
ਜਿਹੜੇ ਤਾਂ ਪੱਕੇ ਜੋੜੇ ਆ।
ਹੁਣ ਆਏ ਤਾਂ ਅਸੀਂ ਬਾਈ ਪੂਰਾ ਪੱਕਾ ਕੰਮ ਕਰਿਆ ਹੁੰਦਾ ਵੀ ਠੰਡ ਜਾਵੇ ਨਾ, ਪਰ ਤੁਹਾਨੂੰ ਪਤਾ ਹੁਣ ਮਾੜਾ ਮੋਟਾ ਹਵਾ ਤਾਂ ਪੈਂਦੀ ਹੋਆ, ਕਿਉਂਕਿ ਜਿੰਨਾ ਚਿਰ ਮਾਂ ਆਪਣੇ ਨਿਆਣਿਆਂ ਨੂੰ ਐਨ ਜਾਂ ਬਾਪ ਆਪਣੇ ਛਾਤੀ ਨਾਲ ਲਾ ਕੇ ਨਹੀਂ ਰੱਖੂਗਾ ਨਿਆਣਿਆਂ ਨੂੰ, ਫਿਰ ਠੰਡ ਤਾਂ ਲੱਗਣੀ ਹੋਆ। ਇਹ ਥੱਲੇ ਉਹ ਕਬੂਤਰ ਬਹਿੰਦੇ ਨਹੀਂ ਹੋਣੇ, ਇਹਨੂੰ ਠੰਡ ਲੱਗ ਗਈ, ਤਾਂ ਕਰਕੇ ਫਿਰ ਹੁਣ ਚੱਕਣਾ ਪਿਆ ਇਹਨੂੰ।
ਹੂੰ, ਸਹੀ ਗੱਲ ਆ।
ਚਲੋ ਬਾਕੀ ਇਹਦੀ ਕਿਸਮਤ ਆ।
ਤੇ ਬਾਕੀ ਹਰੇਕ ਬੰਦਾ ਨਾ ਜਿਹੜੇ ਖਾਨਿਆਂ 'ਚ ਜੋੜੇ ਪੱਕੇ ਰੱਖਦਾ, ਉੱਧਰ ਦਾ ਕੋਈ ਰੀਜਨ ਨਹੀਂ ਹੁੰਦਾ ਹੈਗਾ ਮਰਨੇ ਦਾ, ਕਿਉਂਕਿ ਉਹ ਖੁੱਡੇ ਦੇ ਵਿੱਚ ਕਬੂਤਰ ਬੈਠੀ ਜਾਂਦਾ।
ਹੂੰ ਹੂੰ ਹੂੰ
ਜਿਹੜੇ ਛਤਰੀ ਵਾਲੀ ਸਾਈਡ ਹੁਣ ਇੱਧਰ ਛੱਡਿਆ ਵਾ ਇਹ, ਉੱਥੇ ਇੱਕ ਕਬੂਤਰ ਬਹਿੰਦਾ ਇਹਦੇ ਉੱਪਰ।
ਹੂੰ।
ਜਿਵੇਂ ਹੁਣ ਕਈ ਉਡਾਰੀਆਂ ਮਾਰਦੇ ਨਾ ਕਬੂਤਰ ਜਾ ਕੇ ਖੁੱਡ ਖਾਨਿਆਂ ਨੂੰ ਵੜਦੇ ਉਹਦੇ ਜਾ ਕੇ, ਹੈਂ, ਉੱਥੇ ਫਿਰ ਉਹ ਕਬੂਤਰ ਉਹ ਨਾ ਬਾਹਰ ਨਿਕਲ ਜਾਂਦਾ ਖਾਨੇ 'ਤੇ, ਬਹਿੰਦਾ ਨਹੀਂ ਹੈਗਾ, ਲੜਨ ਲੱਗ ਜਾਂਦੇ ਆ।
ਅੱਛਾ। ਹੂੰ ਹੂੰ, ਇਹ ਤਾਂ ਹੈ।
ਤਾਂ ਇਹ ਇਕੱਲਾ ਜਿਹਾ ਰਹਿ ਗਿਆ ਤਾਂ ਫਿਰ ਚੱਕ ਕੇ ਮੈਂ ਹੁਣ ਇਹਨੂੰ ਹੋਰ ਇੱਧਰ ਰੱਖੂੰਗਾ।
ਹੂੰ, ਠੀਕ ਆ, ਚਲੋ ਬਚ ਜੂਗਾ ਇਹ।
ਤੇ ਬਾਕੀ ਦੇਖਦਾ ਸ਼ਾਇਦ ਸ਼ਾਮ ਨੂੰ ਰਜਾਈ ਦੇ ਵਿੱਚ ਨਾਲੇ ਟੋਕਰੀ 'ਚ ਪਾ ਕੇ, ਡੱਬੀ 'ਚ ਪਾ ਕੇ ਨਾ ਗਰਮ ਬਚਾਉਣਾ, ਪਰ ਇਹ ਮਾਰ ਨਹੀਂ ਦੇਣਾ ਹੈਗਾ।
ਬਾਕੀ ਹਾਂ, ਕੋਈ ਚੀਜ਼ ਕੱਪੜੇ ਕੁੱਪੜੇ 'ਚ ਲੁਕੋ ਕੇ ਰੱਖ ਦੂੰਗੇ ਸ਼ਾਮ ਨੂੰ।
ਇਹ ਅੱਜ ਦੇਖ ਲਓ, ਇਹ ਤੁਹਾਨੂੰ ਮੈਂ ਦਿਖਾਊਂਗਾ 10 ਦਿਨ ਤੱਕ ਮਰ ਨਹੀਂ ਦੇਣਾ।
ਠੀਕ ਹੈ, ਚਲੋ ਆਪਾਂ। ਹੂੰ ਹੂੰ।
ਬਾਕੀ ਉੱਪਰ ਵਾਲੀ ਬਾਈ ਪਤਾ ਨਹੀਂ ਹੈਗਾ, ਕੋਸ਼ਿਸ਼ ਕਰੂੰਗਾ।
ਬਾਕੀ ਹਾਂ, ਜਿਹੜਾ ਆਪਾਂ ਆਪਣੀ ਕੋਸ਼ਿਸ਼ ਕਰ ਲੈਂਦੇ ਹਾਂ।
ਹੂੰ
ਠੀਕ ਆ, ਸਹੀ ਆ। ਜਾਨਵਰ ਇੱਧਰ ਬੈਠੇ ਆ ਬਾਈ, ਧੁੱਪ ਸੇਕ ਰਹੇ ਆ ਮੌਜਾਂ ਨਾਲ, ਨਜ਼ਾਰੇ ਲੈ ਰਹੇ ਆ ਇਹ।
ਠੀਕ ਹੈ ਜੀ, ਅੱਜ ਧੁੱਪ 'ਚ।
ਅੱਜ ਕੱਢੇ ਧੁੱਪ ਬਾਈ ਸੋਹਣੀ ਨਿਕਲ ਗਈ। ਤੁਸੀਂ ਵੀ ਆਪਣੇ ਭਰਾ ਜਿੱਕਣਾ ਹਨਾ, ਇਹਨਾਂ ਦਿਨਾਂ ਮੈਂ ਜਾਲ ਮਾ ਸਾਰੇ ਕੱਢੇ ਦਿੰਦਾ, ਪਤਾ ਹੀ ਹੈ ਸਭ ਨੂੰ ਵੈਸੇ ਤਾਂ।
ਹੂੰ ਹੂੰ
ਕੱਢ ਦਿਆ ਕਰੋ, ਧੁੱਪ ਲੱਗ ਜਾਂਦੀ, ਕਬੂਤਰ ਪਰਜੇ ਖੁੱਲ ਜਾਂਦੇ ਆ, ਕਿਉਂਕਿ ਖੁੱਡੇ ਦੇ ਵਿੱਚ ਤਾਂ ਐਨ ਜਮਾਂ ਹੀ ਠੰਡ ਕੁੰਗੜੇ ਬੈਠੇ ਹੁੰਦੇ ਆ ਮਾੜੇ ਚਕੰਨੇ।
ਹੂੰ ਹੂੰ ਹੁਣ ਜਿੱਦਾਂ ਧੁੱਪ ਲੱਗਦੀ ਆ ਵੀ ਚੱਲ ਧੁੱਪ 'ਚ ਚਕੰਨ ਜੇ ਹੋ ਜੰਨੇ ਆ।
ਹਾਂ, ਹੁਣ ਗੁੜਕਦੇ ਆ।
ਹਾਂ, ਐ ਲੈ ਨਿਆਰੇ ਲੇਰੇ ਗੁੜਕਦੇ। ਮੈਂ ਤਾਂ ਹੀ ਆਉਂਦੇ ਨੇ, ਪਹਿਲਾਂ ਆਹੀ ਕੰਮ ਕਰਿਆ। ਮੈਂ ਕਿਹਾ ਚੱਲ ਜਾਨੂ ਤੇ ਆਉਣਾ ਉੱਪਰ, ਜਾਨੂ ਮੈਂ ਇਹਨਾਂ ਨੂੰ ਧੁੱਪ 'ਚ ਕੱਢ ਦੇਵਾਂ ਜਾਲ 'ਚ ਪਾ ਕੇ।
ਹਾਂ ਹਾਂ, ਤੇ ਕੱਪੜਾ ਇਹਦੇ ਵਿੱਚ ਲਾਲ ਜਿਹੜਾ ਸਲਰੀ ਵਾਲਾ ਨਾ, ਉਹ ਕੱਪੜਾ ਲਾਉਣਾ ਅੱਜ ਮੈਂ, ਫਿਰ ਇਹਨਾਂ ਨੂੰ ਕੱਢੇ ਕਰੂੰਗਾ ਇੱਦਾਂ ਦਾ, ਇਹਨਾਂ ਨੇ ਜਾਲ ਪਰੇ ਬਹਿਣ ਲੱਗ ਜਾਣਾ।
ਮੈਂ ਕੱਢਤੇ। ਹੂੰ ਹੂੰ ਅੱਛਾ, ਚੱਲ ਇਹ ਤਾਂ ਮੈਂ ਤਾਂ ਹੁਣ ਜ਼ਿਆਦਾ ਟਾਈਮ ਨਹੀਂ ਬਿਠਾਲਣੇ ਵੀ ਧੁੱਪ, ਹਾਂ ਧੁੱਪੇ ਲਵਾਉਣੀ ਆ ਮਾੜੀ ਜੀ, ਧੁੱਪ ਲਵਾ ਕੇ ਵਿੱਚ ਫੇਰ ਪਾ ਦੇਣੇ, ਵਿੱਚੇ ਕੱਢ ਦੇਣੇ ਆ।
ਹਾਂ, ਹੁਣ ਨਹੀਂ ਤਾਂ ਪਿਛਲੇ ਬੜੇ ਜਿਹੜੇ ਲੱਗੇ ਵੇ ਵੀ ਆ।
2 ਘੰਟੇ ਲੱਗ ਜਾਵੇ ਮਾਂ ਗੱਡ ਕੇ ਧੁੱਪ।
ਤੇ ਬਾਈ ਐਤਕੀ ਤਾਂ ਆਪਣਾ ਬਾਜ਼ੀਆਂ ਜਿੱਕਣਾ ਹੁਣ ਆਉਂਗੀਆਂ ਹਨਾ, ਜੇ ਹੁਣ ਸਾਂਭ ਕੇਅਰ ਕਰਦੇ ਇਹਨਾਂ ਦੀ ਹੁਣ ਅਸੀਂ ਤਾਂ ਗਾਹਾਂ ਛੱਡਣ ਜੋਗੇ ਰਹੂਗੇ, ਨਹੀਂ ਤਾਂ ਭਰਾ ਮੇਰੇ ਔਖਾ ਹੈ ਹਨਾ।
ਹੂੰ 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 ਸਹੀ ਆ,
ਹੁਣ ਰੱਖੇ ਵੇ ਵੀ ਸ਼ੌਂਕ ਲਾ, ਹੁਣ ਇਹਨਾਂ ਨੂੰ ਵੀ ਦੇਖ ਨਹੀਂ ਹੁੰਦਾ ਇੱਕਣਾ ਖੁੱਡੇ ਦੇ ਵਿੱਚ।
ਠੀਕ ਆ।
ਨਾਲੇ ਤਾਂ ਇੱਕ ਹੋਰ ਹੋ ਗਿਆ ਵੀ ਹੁਣ ਉੱਧਰ ਧੁੱਪ ਦੇਖ ਖੁੱਡੇ ਦੇ ਵਿੱਚ ਲੈ ਆਂਦੀ ਸਿੱਧੀ ਹੈਂ, ਉਹ ਸਲਾਬ ਉਹ ਸੈੱਲ ਹੋਈ ਪਈ ਤੀ ਵਿੱਚ ਯਾਰ, ਕਿਉਂਕਿ ਹੁਣ ਧੁੰਦ ਨੇ ਬਹੁਤ ਹੀ ਯਾਰ, ਪਾਣੀ ਵੀ ਵਿੱਚੇ ਡੁੱਲੀ ਜਾਂਦੇ ਨੇ ਕਈ ਵਾਰ, ਪੰਜੇ ਜੇ ਵਿੱਚੇ ਰੱਖ ਲੈਂਦੇ ਗਿੱਲੇ ਕੜੀ ਦੇ ਮੈਂ ਡੋਬ ਕੇ ਦਿੰਦੇ।
ਹੂੰ ਮੈਂ ਤਾਂ ਹੀ ਹੁਣ ਇਹਨੂੰ ਖੋਲਤਾ, ਮੈਂ ਕਿਹਾ ਸਿੱਧਾ। ਹੂੰ ਯਾਰ ਇਸ ਵਾਲੇ ਨਾ ਕਡੀਰੇ 'ਚ ਉਹ ਕਰਦੇ ਆ, ਮੈਂ ਤਾਂ ਹੀ ਢੱਕ ਦਿੰਦਾ, ਪਰ ਫਿਰ ਵੀ ਇਹ ਛੱਡਦੇ ਨਹੀਂ।
ਹੂੰ ਹਾਂ, ਦੇਖ ਇੱਕ ਨਾ ਹੁਣ ਤਾਂ ਘੁਮਾਰ ਕੋਲ ਜਾ ਕੇ ਨਾ, ਉੱਥੇ ਲੱਗ ਗਿਆ ਮੇਰੇ, ਉੱਥੇ ਨਾ ਇੱਕ ਸਪੈਸ਼ਲ ਜਿਹਾ ਮਤਲਬ ਘੜਾ ਨਾ ਇੱਕ ਸਾਈਡ ਤੇ ਚਿੱਬ ਕੇ, ਮਤਲਬ ਗੋਲਾ ਗਲਾਈ 'ਚ ਹੁੰਦਾ ਘੜਾ, ਇੱਕ ਸਾਈਡ ਨਾ ਐ ਉਹਦੇ ਸਾਫ਼ ਕਰ ਦੇਣਾ ਸਿੱਧਾ ਜਿਹਾ, ਉਹਦੇ ਵਿੱਚ ਖੱਡਾ ਮਾਰਨਾ, ਕਿਉਂਕਿ ਜੇ ਉੱਪਰ ਬੈਠ ਕੇ ਬਿੱਠ ਵੀ ਕਰੂੰਗੇ ਨਾ, ਉਹ ਥੱਲੇ ਗਿਰੂੰਗੀ, ਵਿੱਚ ਨਹੀਂ ਆਉਣਾ।
ਹੂੰ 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 ਸਲਾਬ ਜੀ ਚੜੀ ਜਾਂਦੀ ਫਿਰ ਵੀ। ਚੱਲ ਹੁਣ ਆਏ ਆ ਵੀ ਸਵਾਹ ਜੀ ਸਿੱਟ ਕੇ ਆਏ ਨੇ, ਦੇਖੋ ਐ ਸੁੱਕਾ ਜਿਹਾ ਕਰਤਾ ਆਪਾਂ ਨੇ, ਸਵਾਹ ਸਿੱਟਤੀ, ਐਨ ਸੁੱਕਾ ਹੋ ਗਿਆ, ਹੁਣ ਕੱਢ ਦੇਣਾ ਆਪਾਂ ਨੇ ਫਿਰ।
ਹਾਂ, ਜਾਂ ਫਿਰ ਗਮਲਾ, ਜਾਂ ਫਿਰ ਗਮਲਾ ਕਾਮਯਾਬ ਆ।
ਹੂੰ ਹੂੰ
ਜਿਹੜਾ ਗਮਲਾ ਹੁੰਦਾ ਨਾ, ਜਿਹਦੇ ਵਿੱਚ ਆਪਾਂ ਬੂਟਾ ਲਾਉਂਦੇ ਆ, ਉਹ ਗਮਲੇ ਦੇ ਥੱਲੇ ਵਾਲੀ ਸਾਈਡ ਨਾ ਜਿੱਕਣਾ ਥੱਲੇ ਤੇ 4 ਇੰਚ ਉੱਚਾ ਚੱਕ ਕੇ ਖੱਡਾ ਕੱਢ ਦੇਵੇ।
ਹੂੰ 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 ਹੂੰ
ਗਮਲਾ ਉੱਪਰ ਤੇ ਐ ਹੁੰਦਾ ਤਿਰਛਾ, ਜਦ ਬਿੱਠ ਗਿਰੂੰਗੀ ਪਰਾਂ ਗਿਰੂੰਗੀ, ਉਹਦੇ ਵਿੱਚ ਨਹੀਂ ਗਿਰੂੰਗੀ। ਮੈਂ ਹੁਣ ਉਹ ਚੱਲ ਲੈ ਕੇ ਆਉਣਾ ਜਾ ਕੇ, ਹੁਣ ਕਟਰ ਅਗਲੇ ਜਾਂ ਤਾਂ ਮੈਂ ਕੱਟ ਕੇ ਨਾ ਕਟਰ ਦੇ ਨਾਲ ਵਿੱਚ ਗਲਾਈ ਮਾਰ ਦੇਣੀ ਇੰਨੀ ਕੁ ਹੋਲ ਜਿਹਾ, ਉਹ ਵੀ ਠੀਕ ਆ, ਉਹ ਸਭ ਤੋਂ ਵਧੀਆ।
ਹੂੰ ਹੂੰ
ਉਹਦੇ ਪਰ ਬਿੱਠਾਂ ਕੇ ਭਰੂੰਗਾ ਨਹੀਂ, ਪਾਣੀ 'ਚ ਬਿੱਠਾ ਕਰੀ ਜਾਣ, ਉਹ ਪੀ ਜਾਵੇ ਤਾਂ ਵੀ ਬਿਮਾਰ ਹੋ ਜਾਂਦੇ ਆ।
ਠੀਕ ਆ।
ਹਾਂ
ਆਹ ਦੇਖੋ, ਦੇਖ ਸਕਦੇ ਆ ਤੁਸੀਂ, ਮੈਂ ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਆਹ ਦੇਖੋ, ਐਨ ਸੁੱਕ ਗਿਆ ਨਾ ਹੁਣ ਖੁੱਡਾ, ਇਹ ਚੀਜ਼ ਆ।
ਹੂੰ
ਆਹ ਦੇਖੋ,
ਟਿਕ ਗਿਆ ਹੁਣ ਮੂੰਹ ਅੱਡੇ ਤੇ ਅਟ ਗਿਆ ਆ ਵੀ ਸਹਾਰਾ ਮਿਲ ਗਿਆ ਇਹਨੂੰ,
ਚਲੋ ਵਧੀਆ, ਵਿਚਾਰਾ ਬਚ ਜਾਵੇ ਹਨਾ।
ਟਿਕ ਗਿਆ ਨਿੱਘਾ ਕੋਟ ਵਿੱਚ ਤੇ ਗਰਮੀ ਆਈ ਵੀ ਨਹੀਂ।
ਹੂੰ ਚਲੋ ਬਾਕੀ ਫਿਰ ਬਾਈ ਮਿਲਦੇ ਆ ਆਪਾਂ, ਥੋੜ੍ਹੀ ਧੁੱਪ ਲਵਾ ਦਈਏ ਕਬੂਤਰਾਂ ਨੂੰ, ਮਾੜੀ ਸਾਫ਼ ਸਫਾਈ ਜੀ ਕਰ ਦਈਏ ਖੁੱਡੇ ਦੀ, ਦੇਖ ਕੇ ਜਿੱਦਾਂ ਵੀ ਆ। ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ, ਹੈ ਨਾ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਲੋ ਵੀ ਮਿੱਤਰੋ, ਕਰਤੀ ਆਪਾਂ ਖੁੱਡੇ ਦੀ ਸਾਫ਼ ਸਫਾਈ, ਆ ਪਾਣੀ ਪਾ ਕੇ ਰੱਖਤਾ ਗਰਮ ਆਪਾਂ ਨੇ, ਠੀਕ ਹੈ ਜੀ। ਆ ਸਫਾਈ ਵੀ ਕਰਤੀ ਆਪਾਂ ਨੇ, ਐਨ ਓਕੇ ਰਿਪੋਰਟ ਕਰਤਾ, ਫਰਸ਼ ਕੱਢਤਾ ਐਨ, ਆ ਵੀ ਸਾਫ਼ ਕਰਤਾ, ਐਨ ਸੁੱਕਾ ਹੋ ਗਿਆ ਹੁਣ, ਠੀਕ ਹੈ ਜੀ। ਥੋੜ੍ਹਾ ਬਹੁਤਾ ਹਜੇ ਧੁੱਪ ਜੀ ਪੈਂਦੀ ਆ, ਲੱਗ ਜੂਗੀ ਧੁੱਪ। ਬਾਕੀ ਹੁਣ ਆਪਾਂ ਖੁੱਡੇ 'ਚ ਛੱਡ ਦਿੰਨੇ ਆ ਆਪਣੇ ਕਬੂਤਰ, ਠੀਕ ਹੈ ਜੀ।
ਉਹ ਜਾਲ ਸੋਹਣੀ ਧੁੱਪ ਲੱਗ ਗਈ, 2 ਘੰਟੇ ਹੋ ਗਏ, 2-2.5 ਘੰਟੇ। ਹੁਣ ਆਪਾਂ ਛੱਡ ਦਿੰਦੇ ਹਾਂ ਅੰਦਰ। ਚਲੋ ਬਾਈ, ਵੀਡੀਓ ਵਧੀਆ ਲੱਗਦੀ ਹੈ ਤਾਂ ਬਾਈ ਲਾਈਕ ਕਰ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਕਰੋ ਮੇਰੇ ਭਰਾ, ਹਨਾ। ਜਿਹੜੇ ਆਪਣੇ ਵੀਡੀਓ ਦੇਖਦੇ ਭਰਾ ਆਪਣੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਕਰੋ। ਠੀਕ ਹੈ ਜੀ। ਬਾਕੀ ਸਾਫ ਸਫਾਈ ਕਰਤੀ, ਓਕੇ ਰਿਪੋਰਟ ਹੋ ਗਿਆ ਕੰਮ। ਪਾਣੀ ਪਾਤਾ ਦੋਨਾਂ ਖੁੱਡਿਆਂ 'ਚ, ਉੱਧਰ ਵੀ ਪਾਤਾ, ਇੱਧਰ ਵੀ, ਉੱਧਰ ਜਿੰਦਾ ਲਾਤਾ ਆਪਾਂ। ਹੁਣ ਇੱਧਰ ਆਪਾਂ 10 ਕੁ ਮਿੰਟ ਹਵਾ ਲਵਾ ਕੇ ਬੱਬਾ 'ਚ ਛੱਡ ਦੇਣੇ ਆਪਣੇ। ਤਾਰਦੇ ਆ ਫਿਰ ਇਹਨਾਂ ਨੂੰ ਬੱਚਿਆਂ ਨੂੰ, ਹਨਾ, ਜਾਲ 'ਚੋਂ ਅੰਦਰ ਕਰੀਏ। ਠੀਕ ਆ ਜੀ, ਲਾਈਕ ਕਰ ਦਿਓ ਬਾਈ ਵੱਧ ਤੋਂ ਵੱਧ।